ਤੁਸੀਂ ਟਰੂਡੋ ਸਾਹਿਬ ਦਾ ਨਾਮ ਛੋਇਆ, ਟਰੂਡੋ ਸਾਹਿਬ ਦਾ ਜ਼ਿਕਰ ਆਇਆ, ਇੱਧਰ ਜਗਮੀਤ ਸਿੰਘ ਜੀ ਉਹ ਵੀ ਅਸਤੀਫੇ ਦੀ ਗੱਲ ਕਰ ਰਹੇ ਆ, ਦੂਜੇ ਪਾਸੇ ਜਗਮੀਤ ਸਿੰਘ ਵਾਸਤੇ ਫੰਡ ਵਗੈਰਾ ਰੇਜ਼ ਹੋ ਰਿਹਾ, ਪੈਨਸ਼ਨ ਪੁਨਸ਼ਨ, ਇਹ ਕੀ ਇਹ ਕੀ ਮਸਲਾ ਹੈ ਜੀ?
ਦੇਖੋ, ਅਮਰੀਕਾ ਦੀ ਰਾਜਨੀਤੀ ਨੂੰ ਦੇਖ ਲਓ ਹੁਣ, ਜੋ ਡੋਨਲਡ ਟਰੰਪ ਨੇ ਉੱਥੇ ਕੱਟੜਤਾ ਲਿਆਂਦੀ, ਜਦੋਂ ਹਾਰ ਗਏ ਉਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਨੇ ਜੋ ਅਮਰੀਕਾ ਦੀ ਡੈਮੋਕ੍ਰੇਸੀ ਨੂੰ ਕਲੰਕਿਤ ਕੀਤਾ, ਉਹ ਸਰ ਇਤਿਹਾਸ 'ਚ ਦਰਜ ਹੈ।
ਹੂੰ। ਜੀ। ਹੂੰ। ਬਿਲਕੁਲ। ਜੀ।
ਤਾਂ ਮਤਲਬ ਕਿ ਹੁਣ ਜੇ ਤੁਸੀਂ ਰਾਜ, ਹਾਲਾਂਕਿ ਕੈਨੇਡਾ ਦਾ ਸਿਸਟਮ ਬਹੁਤ ਵਧੀਆ, ਜਦੋਂ ਵੀ ਤੁਸੀਂ ਉੱਥੋਂ ਦੇ ਦੁਖੀ ਹੋਏ ਲੋਕਾਂ ਨੂੰ ਵੀ ਪੁੱਛੋਗੇ ਨਾ, ਜਿਹੜੇ ਉੱਧਰ ਦੇ ਬੌਰਨ ਨੇ ਜਾਂ ਕਹਿ ਲਓ ਕਿ ਨੱਬੇ ਨੁੱਬੇ 'ਚ ਹੀ ਚਲੇ ਗਏ, ਕਾਰੋਬਾਰ ਸੈੱਟ ਨੇ, ਜਿਹੜੇ ਕਈ ਵਾਰ ਇੱਕ ਸ਼ਿਕਾਇਤ ਵੀ ਕਰਦੇ ਆ ਕਿ ਯਾਰ ਜਿਹੜੇ ਨੌਜਵਾਨ ਆਏ ਇਹਨਾਂ ਦੇ ਪੈਰੋਂ ਆਹ ਹੋ ਗਿਆ, ਆਹ ਹੋ ਗਿਆ।
ਜੀ। ਹੂੰ ਹੂੰ ਹੂੰ। ਜੀ।
ਪਰ ਜਦੋਂ ਤੁਸੀਂ ਉਹਨਾਂ ਨੂੰ ਅਖੀਰ ਤੇ ਇਹ ਪੁੱਛੋਗੇ, ਸਵਾਲ ਕਰੋਗੇ ਕੈਨੇਡਾ ਦਾ ਕਿ ਕੀ ਯਾਰ ਕੈਨੇਡਾ ਇੰਨਾ ਹੀ ਬੁਰਾ, ਤਾਂ ਉਹ ਕਹਿਣਗੇ ਨਹੀਂ ਯਾਰ ਕੈਨੇਡਾ ਦਾ ਸਿਸਟਮ ਬਹੁਤ ਵਧੀਆ, ਪਰ ਸਿਆਸਤ ਦੇ ਵਿੱਚ ਕੁਝ ਹੱਦ ਤੱਕ ਨਿਗਾਰ ਆ ਗਿਆ।
ਹੂੰ। ਜੀ। ਜੀ।
ਯਾਨੀ ਕਹਾਣੀ ਕੀ ਆ?
ਹੂੰ।
ਤਾਂ ਹੁਣ ਇੱਥੇ ਇੱਥੇ ਵੀ ਇੱਕ ਮੇਰੇ ਮਿੱਤਰ ਆ, ਉਹਨਾਂ ਨੇ ਵੀ ਇਹੋ ਗੱਲ ਕਹੀ, ਕਹਿੰਦੇ ਯਾਰ ਇੱਥੇ ਵੀ ਕੁਝ ਮਾੜਾ ਨਹੀਂ ਹੈ, ਸਿਸਟਮ ਨੂੰ ਠੀਕ ਕਰ ਦਿਓ ਤੇ ਇਹਦੇ ਵਰਗਾ ਵੀ ਕੋਈ ਮੁਲਕ ਨਹੀਂ।
ਜੀ।
ਮੈਂ ਕਿਹਾ ਇਹ ਵੀ ਠੀਕ ਹੈ ਜੀ, ਹੁਣ ਸਿਸਟਮ ਨੂੰ ਕਿਵੇਂ ਠੀਕ ਕਰੀਏ?
ਬਿਲਕੁਲ ਬਿਲਕੁਲ। ਹੂੰ।
ਮੇਰਾ ਸਵਾਲ ਇਹ ਹੋਏਗਾ ਜਾਂ ਤੁਹਾਡਾ ਸਵਾਲ ਇਹ ਹੋਏਗਾ।
ਜੀ।
ਉਹ ਕਹਿੰਦੇ ਕਿ ਯਾਰ ਦੇਖੋ ਗੱਲ ਇਹ ਆ ਕਿ ਜਿਹੜੇ ਪੋਲੀਟੀਸ਼ੀਅਨ ਆ, ਚੁਣੇ ਹੋਏ ਨੁਮਾਇੰਦੇ ਆ, ਉਹ ਨੀਤੀਆਂ ਤੇ ਕੇਂਦਰਿਤ ਹੋਣ, ਨੀਤੀਆਂ ਬਣਾਉਣ, ਲਾਗੂ ਕਰੇ ਅਫਸਰਸ਼ਾਹੀ, ਦੋਨੇ ਇਮਾਨਦਾਰ ਹੋਣ, ਦੋਨੇ ਹੀ ਇੱਕ ਦੂਜੇ ਤੇ ਸਿਕੰਜਾ ਰੱਖਣ।
ਹੂੰ। ਜੀ। ਹੂੰ। ਜੀ। ਬਿਲਕੁਲ।
ਮਤਲਬ ਇੱਕ ਥਾਣੇਦਾਰ ਦੀ ਬਦਲੀ ਕਰਾਉਣ ਵਾਸਤੇ ਹੁਣ ਸਿਫਾਰਿਸ਼ ਮੰਤਰੀ ਦੀ ਲਵਾਓਗੇ ਤੇ ਉਹ ਥਾਣੇਦਾਰ ਜੇ ਝੜ ਗਿਆ, ਕੋਈ ਉਹਨੂੰ ਪੰਜ ਸੱਤ ਲੱਖ ਇੱਕ ਸਟੇਸ਼ਨ ਦਾ ਦੇਣਾ ਪਿਆ, ਤੇ ਉਹ ਫਿਰ ਉਹ ਉੱਥੇ ਜਾ ਕੇ ਕੋਈ ਭਜਨ ਬੰਦਗੀ ਥੋੜੀ ਕਰੂਗਾ ਥਾਣੇ 'ਚ ਬਹਿ ਕੇ, ਤੇ ਉਹ ਵੀ ਲੁਪਰੀ ਲਾਊਗਾ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਗੱਲ ਸਹੀ ਆ।
ਵਿਆਜ ਲਾਊਗਾ ਵੀ।
ਤਾਂ ਇਹੀ ਹੈ ਕਿ ਉੱਥੇ ਦੀ ਕੈਨੇਡਾ ਦੀ ਰਾਜਨੀਤੀ ਵੀ ਕੁਝ ਇਸੇ ਤਰ੍ਹਾਂ ਦੀ ਹੈ। ਜਗਮੀਤ ਸਿੰਘ ਵਾਸਤੇ ਤੇ ਫੰਡ ਵਾਲਾ ਕੰਮ ਸ਼ੁਰੂ ਹੋ ਗਿਆ। ਉਹ ਕਿਸੇ ਸੱਜਣ ਨੇ ਮੈਨੂੰ ਲਿੰਕ ਭੇਜੇ, ਉਹ ਕਹਿੰਦੇ ਕਿਸੇ ਨੇ ਫੰਡ ਸ਼ੁਰੂ ਕਰ ਦਿੱਤਾ।
ਹੂੰ ਹੂੰ। ਜੀ ਜੀ।
ਉਹ ਕਹਿੰਦੇ ਕਿ ਦੇਖੋ ਇਹ ਗੌਰਮੈਂਟ ਨੂੰ ਡੇਗ ਨਹੀਂ ਰਿਹਾ ਜਗਮੀਤ ਸਿੰਘ ਕਿ ਛੇ ਸਾਲ ਮੇਰੇ ਪੂਰੇ ਹੋ ਜਾਣ ਤੇ ਮੈਨੂੰ ਪੈਨਸ਼ਨ ਲੱਗ ਜੇ।
ਹੂੰ। ਜੀ।
ਤੇ ਉੱਥੋਂ ਦੇ ਜਿਹੜੇ ਗੋਰੇ ਆ ਉਹ ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਹੈ, ਉਹ ਕਿਤੇ ਫੰਡ ਆਪ ਹੀ ਨਾ ਲੈ ਲੂ ਕੇ ਕੋਈ ਤਿੱਤਰ ਹੋ ਜਾਵੇ। ਉਹ ਕਹਿੰਦੇ ਜਗਮੀਤ ਸਿੰਘ ਨੂੰ ਪੈਸੇ ਦਿਓ, ਪੈਨਸ਼ਨ ਜੋਗੇ ਪੈਸੇ ਦਿਓ ਤਾਂ ਕਿ ਟਰੂਡੋ ਤੋਂ ਖਹਿੜਾ ਛੁੱਟੇ।
ਹੂੰ ਹੂੰ। ਜੀ ਬਿਲਕੁਲ। ਆਹੋ, ਪੈਨਸ਼ਨ ਜੋਗੇ ਪੈਸੇ ਹੀ ਦੇ ਦਿਓ। ਜੀ। ਹੂੰ।
ਤਾਂ ਜਗਮੀਤ ਸਿੰਘ ਦੀ ਵੀ ਰਾਜਨੀਤੀ ਦੇਖ ਲਓ ਕਿ ਇੱਕ ਪਾਸੇ ਉਹ ਬਾਹਰੋਂ ਸਮਰਥਨ ਵੀ ਦੇ ਰਹੇ ਆ, ਜਸਟਿਨ ਟਰੂਡੋ ਤੋਂ ਅਸਤੀਫਾ ਵੀ ਮੰਗ ਰਿਹਾ।
ਜੀ ਜੀ।
ਟਰੂਡੋ ਦਾ ਹੁਣ ਬਦਲ ਕੌਣ ਹੋਵੇ?
ਜੀ।
ਦੇਖੋ ਹੁਣ ਇਸ ਫਾਇਦੇ ਵਿੱਚ ਆ ਕੇ ਤਾਂ ਹੁਣ ਕਿਹੜਾ ਦੇਊਗਾ?
ਬਿਲਕੁਲ।
ਬੜੀ ਸੂਰਤ ਹਾਲ ਉੱਥੇ ਜਿਹੜੀ ਹੈ ਨਾ ਸ਼ਸ਼ੋ ਪੰਜ ਵਾਲੀ ਰਾਜਨੀਤੀ ਤਕਰੀਬਨ ਤਕਰੀਬਨ ਇੱਕੋ ਜਿਹੀ ਹੋਈ ਪਈ ਆ।
ਜਦੋਂ ਲੜਖੜਾਇਆ ਹੁੰਦਾ ਨਾ ਸਿਸਟਮ, ਉਦੋਂ ਨਹੀਂ ਕੋਈ ਅੱਗੇ ਆਉਂਦਾ ਨਾ।
ਇਹ ਤੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੁਝ ਸਿਸਟਮ ਐਸੇ ਆ ਕਿ ਉੱਥੇ ਬਹੁਤੇ ਰਾਜਨੀਤਿਕ ਬੰਦੇ ਨਾ ਜਿਹੜੇ ਉਹ ਖੁੱਲਾ ਖੇਲ ਫਰੂਕਾਬਾਦੀ ਕਰ ਨਹੀਂ ਸਕਦੇ ਜਿਵੇਂ ਆਪਣੇ ਕਰ ਦਿੰਦੇ ਨੇ।
ਜੀ। ਹੂੰ। ਹੂੰ। ਬਿਲਕੁਲ।
ਅਦਰਵਾਈਜ਼ ਰਾਜਨੀਤੀ 'ਚ ਕਿਤੇ ਨਾ ਕਿਤੇ ਸਮਾਨਤਾਵਾਂ ਜਿਹੜੀਆਂ ਨੇ ਹੁਣ ਹੋਣੀਆਂ ਸਟਾਰਟ ਹੋ ਗਈਆਂ ਜੀ।
ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਕਈ ਦੋਸਤਾਂ ਦੇ ਕਮੈਂਟ ਨੇ ਇੱਥੇ, ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਭਾਈ ਡੇਂਗੂ ਹੋ ਗਿਆ ਤੇ ਮੈਂ ਗਲੂਕੋਜ਼ ਹੱਥ ਤੇ ਲਾ ਕੇ ਮੋਬਾਈਲ ਫੜ ਕੇ ਤੁਹਾਡਾ ਪ੍ਰੋਗਰਾਮ ਦੇਖ ਰਿਹਾ। ਇਹ ਵੀ ਸ਼ਿੱਦਤ ਹੈ ਭਾਈ ਤੁਹਾਡੀ, ਤੁਹਾਡਾ ਮੋਹ ਹੈ।
ਨਾ ਨਾ, ਇੰਨੇ ਵੀ ਜੀ ਜੀ ਸਹੀ ਆ। ਨਹੀਂ ਚਲੋ, ਵਾਹਿਗੁਰੂ ਤੁਹਾਨੂੰ ਬਈ ਤੰਦਰੁਸਤ ਕਰੇ, ਸਿਹਤ ਦਾ ਖਿਆਲ ਰੱਖੋ, ਕੋਈ ਗੱਲ ਨਹੀਂ ਹੈ ਜੀ।
ਜੀ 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 ਮਨਦੀਪ ਸਿੰਘ ਜੀ ਕਹਿ ਰਹੇ ਨੇ ਕਿ ਐਜੂਕੇਸ਼ਨ ਅਤੇ ਨਸ਼ੇ ਦੇ ਨਾਲ ਇੱਕ ਪ੍ਰੋਗਰਾਮ ਹਫ਼ਤੇ ਦੇ ਵਿੱਚ ਜ਼ਰੂਰ ਕਰੋ। ਤੁਸੀਂ ਮਿੰਟੂ ਜੀ ਵਾਲਾ ਇੱਕ ਪੋਡਕਾਸਟ ਸੁਣਿਓ ਸਿਹਤ ਦੇ ਬਾਰੇ, ਉਹਦੇ 'ਚ ਬੜਾ ਕੁਛ ਹੈਗਾ, ਉਹਦੇ ਜਾਣਕਾਰੀ ਤੁਹਾਨੂੰ ਮਿਲਣੀ ਹੈ, ਸਿਹਤ ਦੇ ਬਾਰੇ ਮਿਲਣੀ ਹੈ। ਐਜੂਕੇਸ਼ਨ 'ਤੇ ਵੀ ਜ਼ਰੂਰ ਆਪਾਂ ਕਦੇ ਨਾ ਕਦੇ ਕੋਈ ਪ੍ਰੋਗਰਾਮ ਕਰਾਂਗੇ।